ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹਾਂ Bear Creek Park Surrey ਤੇ ਇੱਥੇ ਆਪਾਂ ਅੱਜ ਦੇਖਾਂਗੇ ਬੱਚੇ ਆਏ ਹੋਏ ਆ ਪਿਕਨਿਕ ਮਨਾਉਣ। ਚੱਲਦੇ ਹਾਂ ਆਪਾਂ ਨੇੜੇ ਨੂੰ। ਦੇਖੋ, ਪੂਰੀ ਮਸਤੀ ਕਰ ਰਹੇ ਆ ਬੱਚੇ। ਪੂਰੇ ਪ੍ਰਬੰਧ ਨੇ ਇਹਨਾਂ ਵਾਸਤੇ। ਜਿਨ੍ਹਾਂ ਨੇ ਝੂਲਿਆਂ ਤੇ ਖੇਡਣਾ, ਉਹ ਝੂਲਿਆਂ ਤੇ ਖੇਡੀ ਜਾਂਦੇ ਆ। ਤੇ ਆਹ ਫੁਹਾਰਿਆਂ ਦਾ ਇੰਤਜ਼ਾਮ ਕੀਤਾ ਹੋਇਆ। ਪਾਣੀ ਨਾਲ ਖੇਡਣ ਵਾਲੇ ਪਾਣੀ ਨਾਲ ਖੇਡੀ ਜਾਂਦੇ ਆ। ਇੱਧਰ ਫੁੱਟਬਾਲ ਲੈ ਕੇ ਘੁੰਮੀ ਜਾਂਦੇ ਆ। ਸੋ ਕਾਫੀ ਵੱਡਾ ਪਾਰਕ ਹੈ ਇਹ। ਪਾਰਕਿੰਗ ਹੈ ਇੱਧਰ, ਗੱਡੀਆਂ ਖੜ੍ਹੀਆਂ ਕਰਕੇ ਤੇ ਫਿਰ ਇੱਥੇ ਘੁੰਮਦੇ ਆ ਲੋਕ। ਤੇ ਸੈਰ ਵਾਸਤੇ ਰੋਡਾਂ ਬਣੀਆਂ ਹੋਈਆਂ, ਟਰੈਕ ਬਣੇ ਹੋਏ ਆ ਵਧੀਆ ਵਧੀਆ। ਆਜੋ ਆਪਾਂ ਚੱਲਦੇ ਹਾਂ ਇੱਧਰ ਨੂੰ ਨਾਲ ਨਾਲ। ਸੈਲਾਨੀ ਘੁੰਮਦੇ ਨਜ਼ਰ ਆਉਣਗੇ। ਤੇ ਆਹ ਦੇਖੋ, ਸਰੀ ਦਾ ਸਭ ਤੋਂ ਵੱਡਾ ਪਾਰਕ ਹੈ ਇਹ। ਦੂਰੋਂ ਦੂਰੋਂ ਲੋਕ ਇਸ ਪਾਰਕ ਦੇ ਵਿੱਚ ਘੁੰਮਣ ਆਉਂਦੇ ਆ ਤੇ ਇਸ ਤਰ੍ਹਾਂ ਆਪਦੇ ਚੇਅਰ ਵਗੈਰਾ ਸਾਰਾ ਕੁਝ ਲੈ ਕੇ ਬੈਠੇ ਆ ਪੇਰੈਂਟਸ। ਟਾਈਮ ਦਾ ਫਰਕ ਹੋਣ ਕਾਰਨ ਦਿੱਕਤ ਆਉਂਦੀ ਆ ਥੋੜ੍ਹੀ ਲਾਈਵ ਦਿਖਾਉਣ ਦੇ ਵਿੱਚ, ਕਿਉਂਕਿ ਜਦੋਂ ਨੂੰ ਕੈਨੇਡਾ ਉੱਠਦਾ ਉਦੋਂ ਨੂੰ ਇੰਡੀਆ ਸੌਣ ਦੀ ਤਿਆਰੀ ਕਰ ਲੈਂਦਾ।
ਜਦੋਂ ਆਪਣੇ ਦਿਨ ਦਾ ਟਾਈਮ ਹੁੰਦਾ ਉਦੋਂ ਇਹ ਸੌਂ ਜਾਂਦੇ ਆ। ਆਹ ਦੇਖੋ, ਇਹ ਇਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਆ ਸਾਰਾ ਬੱਚਿਆਂ ਦਾ। ਬੈਗ ਬੂਗ ਪਏ ਆ। ਸੋ ਇੱਧਰ ਵੀ ਬੱਚੇ ਖੇਡ ਰਹੇ ਆ ਦੂਰ ਤੱਕ। ਇਹ ਇੱਕ ਸਟੇਡੀਅਮ ਆ ਜਿਹਦਾ ਕੰਮ ਚੱਲ ਰਿਹਾ, ਟਰੈਕ ਵੱਡਾ ਹੋ ਰਿਹਾ, ਇਸ ਕਰਕੇ ਬੰਦ ਕੀਤਾ ਹੋਇਆ। ਆਹ ਦੇਖੋ, ਇਹਨਾਂ ਦੇ ਟੀਚਰ ਨੇ ਵਿਸਲ ਮਾਰੀ ਹੈ ਤੇ ਬੱਚੇ ਭੱਜੇ ਆ ਰਹੇ ਆ। ਮੌਸਮ ਇੱਥੇ ਠੰਡਾ, ਅੱਜ ਟੈਂਪਰੇਚਰ 10 ਆ। ਉਹ ਬੈਠੇ ਆ ਪੰਜਾਬੀ ਬਜ਼ੁਰਗ ਦੂਰ। ਆਹ ਦੇਖੋ, ਇਹ ਵੀ ਨਜ਼ਾਰੇ ਲੈ ਰਹੇ ਆ ਜ਼ਿੰਦਗੀ ਦੇ। ਹਰ ਤਰ੍ਹਾਂ ਦਾ ਇੰਤਜ਼ਾਮ ਇਸ ਪਾਰਕ ਦੇ ਵਿੱਚ ਹੈ ਬੱਚਿਆਂ ਦੇ ਖੇਡਣ ਵਾਸਤੇ, ਪਾਣੀ 'ਚ, ਝੂਲਿਆਂ 'ਚ, ਗਰਾਊਂਡ ਦਾ।
Me and Delvin are the teachers. Hey, I'm a teacher too, Peter. Oh yeah, W.
ਬੱਚੇ ਆ ਰਹੇ ਆ ਹਲੇ, ਕਿਉਂਕਿ ਇੱਥੇ 10:30 ਵਜੇ ਆ ਸਵੇਰ ਦੇ। 11.5 ਘੰਟੇ ਪਿੱਛੇ ਆ ਕੈਨੇਡਾ ਆਪਣੇ ਤੋਂ।
Wait, Miss Rice over there.
ਇਹ ਪਾਰਕ ਹੈ ਜਿਹੜਾ ਬਹੁਤ ਵੱਡਾ। ਸੋ ਕਮੈਂਟ ਕਰਕੇ ਵੀ ਦੱਸਿਓ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਕੈਨੇਡਾ। ਇਸ ਤਰ੍ਹਾਂ ਸੈਰ ਕਰਨ ਵਾਸਤੇ ਹਰ ਪਾਸੇ ਰੋਡਾਂ ਬਣੀਆਂ ਹੋਈਆਂ ਨੇ ਪਾਰਕ ਦੇ ਵਿੱਚ, ਤੇ ਗੱਡੀਆਂ ਪਾਰਕ ਕਰਨ ਵਾਸਤੇ ਪਾਰਕ ਬਣੀਆਂ ਹੋਈਆਂ ਨੇ। ਉਹ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਗਰਾਊਂਡ ਆ, ਇਹਦੇ 'ਚ ਟਰੈਕ ਬਣਿਆ ਹੋਇਆ। ਇੱਥੇ ਹਰ ਟਾਈਮ ਲੋਕ ਘੁੰਮਦੇ ਰਹਿੰਦੇ ਆ, ਕੋਈ ਸਮਾਂ ਨਹੀਂ ਹੈਗਾ ਜਦੋਂ ਨਾ ਦੇਖੀਏ ਕਿ ਇੱਥੇ ਕੋਈ ਨਾ ਕੋਈ ਨਾ ਹੋਵੇ। ਸੋ ਇਸ ਤਰ੍ਹਾਂ ਦੀਆਂ ਵੀਡੀਓ ਤੇ ਲਾਈਵ ਦੇਖਣ ਲਈ ਪੇਜ ਨੂੰ ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਹੋਰ ਵੀਰਾਂ ਤੱਕ ਵੀ ਇਹ ਵੀਡੀਓ ਜਿਹੜੀ ਆ ਪਹੁੰਚ ਸਕੇ। ਤੇ ਪੂਰਾ ਜੰਗਲ ਹੈ ਇਹ, ਪੂਰਾ ਜੰਗਲ। ਜੰਗਲ ਦੇ ਵਿੱਚ ਇਸ ਤਰ੍ਹਾਂ ਰੋਡਾਂ ਬਣੀਆਂ ਹੋਈਆਂ ਨੇ, ਤੁਸੀਂ ਕਿਸੇ ਪਾਸੇ ਵੀ ਜਾ ਸਕਦੇ ਹੋ ਘੁੰਮਦੇ ਘੁੰਮਦੇ। ਇੰਟਰਨੈਟ ਦੀ ਦਿੱਕਤ ਹੈ ਥੋੜ੍ਹੀ ਜਿਹੀ ਇੱਥੇ, ਇਸ ਕਰਕੇ ਵਾਰ-ਵਾਰ ਕਨੈਕਸ਼ਨ ਜਿਹੜਾ ਉਹ ਵੀਕ ਹੋ ਜਾਂਦਾ। ਆਹ ਬੈਠੇ ਬਾਪੂ ਹੁਣੀ, ਗੱਲਾਂ ਮਾਰਦੇ ਆ। ਇਸ ਤਰ੍ਹਾਂ ਪੰਜਾਬ ਵਾਂਗੂ ਟੋਲੀਆਂ ਬਣਦੀਆਂ ਇੱਥੇ ਤੇ ਆਨੰਦ ਹੈ ਪੂਰਾ। ਸੋ ਕਮੈਂਟ ਕਰਕੇ ਦੱਸਿਓ ਕਿ ਮਾਹੌਲ ਕਿੱਦਾਂ ਦਾ ਲੱਗਿਆ, ਪਾਰਕ ਕਿੱਦਾਂ ਦਾ ਲੱਗਿਆ। ਸੋ ਇਸੇ ਤਰ੍ਹਾਂ ਹੀ ਆਪਾਂ ਅੱਗੇ ਵੀ ਤੁਹਾਨੂੰ ਲਾਈਵ ਤੇ ਵੀਡੀਓ ਦਿਖਾਉਂਦੇ ਰਵਾਂਗੇ। ਸੋ ਕਨੈਕਸ਼ਨ।